ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ PSTET ਦੋ ਹਜ਼ਾਰ ਛੱਬੀ ਪੰਦਰਾਂ ਮਾਰਚ ਨੂੰ ਜਿਹੜੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ, ਉਹਦੇ ਬਾਰੇ ਹੀ ਗੱਲ ਕਰਨ ਜਾ ਰਹੇ ਹਾਂ। ਇਹ ਪ੍ਰੀਖਿਆ ਜਿਹੜੀ ਹੈਗੀ ਆ ਪੰਦਰਾਂ ਮਾਰਚ ਨੂੰ ਕੰਡਕਟ ਕਰਵਾਈ ਜਾਣੀ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਲਾਸਟ ਡੇਟ ਕਿੰਨੀ ਹੈਗੀ ਆ ਜੀ ਆਨਲਾਈਨ ਫਾਰਮ ਫਿਲ ਕਰਨ ਦੀ? ਉਹ ਹੈਗੀ ਆ ਜੀ ਵੀਹ ਫਰਵਰੀ। ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਚੌਦਾਂ ਫਰਵਰੀ ਨੂੰ। ਤੇ ਦੋਸਤੋ, ਹੁਣ ਤੱਕ ਨਾ ਮੈਨੂੰ ਕਾਫੀ ਸਾਰੀਆਂ ਕਾਲਸ ਰਿਸੀਵ ਹੋ ਚੁੱਕੀਆਂ ਆ, ਜਿਹੜੀਆਂ ਕਿ ਮੈਕਸਿਮਮ ਜਿਹਦੇ ਵਿੱਚੋਂ ਮੈਂ ਨਹੀਂ ਚੱਕ ਪਾਇਆ ਕਿਉਂਕਿ ਫੋਨ ਸਾਇਲੈਂਟ ਤੇ ਹੁੰਦਾ ਆ ਤੇ ਉਹ ਹੁੰਦਾ ਵੀ ਦੂਜਾ ਫੋਨ ਆ। ਤੇ ਕਈ ਸਾਥੀਆਂ ਨੇ WhatsApp ਕਾਲ ਵੀ ਕੀਤੀ ਆ। ਉਹਨਾਂ ਨੇ ਉਹਨਾਂ ਦੇ ਨਾ ਜਿਹੜੇ ਡਾਊਟਸ ਨੇ ਜੀ, ਬਹੁਤ ਹੀ ਸਿਲੀ ਸਿਲੀ ਡਾਊਟਸ ਹੈਗੇ ਆ, ਜਿਹਦੀ ਗੱਲ ਮੈਂ ਆਲਰੇਡੀ ਕਾਫੀ ਟਾਈਮ ਪਹਿਲਾਂ ਆਪਦੀ ਵੀਡੀਓ ਵਿੱਚ ਗੱਲ ਮੈਂ ਕਰ ਚੁੱਕਿਆ ਆ ਕਿ ਜਦੋਂ ਤੁਸੀਂ ਫਾਰਮ ਫਿਲ ਕਰਦੇ ਹੋ ਤਾਂ ਉਹਦੇ ਵਿੱਚ ਨਾ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਆ। ਜਿਵੇਂ ਤੁਹਾਡਾ ਨਾਮ ਕੀ ਆ, ਜਿਹੜੀ ਚੀਜ਼ ਸਰਟੀਫਿਕੇਟ ਤੇ ਪ੍ਰਿੰਟ ਹੋਣੀ ਆ ਉਹਦੀ ਮੈਂ ਗੱਲ ਕਰ ਰਿਹਾ। ਤੁਹਾਡਾ ਨਾਮ ਕੀ ਆ, ਤੁਹਾਡੇ ਬੇਬੇ ਬਾਪੂ ਜੀ ਦਾ ਕੀ ਨਾਮ ਆ, ਤੁਹਾਡੀ ਡੇਟ ਆਫ ਬਰਥ ਕੀ ਆ, ਤੁਹਾਡਾ ਆਧਾਰ ਕਾਰਡ, ਤੁਹਾਡੀ ਕੈਟੇਗਰੀ। ਇਹ ਪੰਜ ਛੇ ਚੀਜ਼ਾਂ ਨੇ ਜਿਹੜੀਆਂ ਕਿ ਸਰਟੀਫਿਕੇਟ ਤੇ ਪ੍ਰਿੰਟ ਹੋ ਕੇ ਆਉਣਗੀਆਂ। ਤੇ ਉਸ ਤੋਂ ਬਾਅਦ ਕੀ ਕੁਝ ਪ੍ਰਿੰਟ ਹੋ ਕੇ ਆਊਗਾ ਜੀ? ਤੁਹਾਡਾ ਪੇਪਰ ਕਿਹੜਾ ਆ। ਹੁਣ ਕੋਈ ਸਾਥੀ ਬੀਐਡ ਕਰ ਰਿਹਾ, ਹੁਣ ਉਹਨੇ ਜੇਕਰ ਪੇਪਰ ਵਨ ਫਿਲ ਕਰਤਾ ਫਿਰ ਤਾਂ ਬਹੁਤ ਵੱਡੀ ਗਲਤੀ ਆ। ਤੇ ਇੰਨੀ ਵੱਡੀ ਗਲਤੀ ਮੈਨੂੰ ਨਹੀਂ ਲੱਗਦਾ ਤੁਸੀਂ ਕਰੋਗੇ, ਕਿਉਂਕਿ ਉੱਥੇ ਸਾਫ਼-ਸਾਫ਼ ਵਾਰ-ਵਾਰ ਪੁੱਛਿਆ ਜਾਂਦਾ ਆ ਕਿ ਤੁਸੀਂ ਕਿਹੜੇ ਪੇਪਰ ਲਈ ਅਪਲਾਈ ਕਰਨਾ ਆ। ਜੇਕਰ ਤੁਸੀਂ ਪੇਪਰ ਟੂ ਲਈ ਅਪਲਾਈ ਕਰਨਾ ਆ ਤੇ ਉਹਦੇ ਵਿੱਚ ਕਿਹੜਾ ਸਬਜੈਕਟ ਚੂਜ਼ ਕਰਨਾ ਆ, ਮੈਥ, ਸਾਇੰਸ, ਐਸਐਸਟੀ। ਤੁਸੀਂ ਇੰਨੀਆਂ ਚੀਜ਼ਾਂ ਤਾਂ ਧਿਆਨ ਨਾਲ ਭਰ ਸਕਦੇ ਹੋ ਨਾ। ਤੇ ਬਾਕੀ ਕੁਝ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਦਾ ਆਪਦੀ ਕੁਆਲੀਫਿਕੇਸ਼ਨ ਜਿਹੜੀ ਹੈਗੀ ਆ ਦਸਵੀਂ ਬਾਰ੍ਹਵੀਂ, ਉਹਦੇ ਵਿੱਚ ਸਬਜੈਕਟ ਗਲਤ ਭਰਤਾ, ਨੰਬਰ ਗਲਤ ਭਰਤੇ, ਰੋਲ ਨੰਬਰ ਗਲਤ ਭਰਤੇ, ਅਪੀਅਰਿੰਗ ਪਾਤਾ, ਅਪੀਅਰਿੰਗ ਨਹੀਂ ਪਾਉਣਾ ਸੀਗਾ, ਫਸਟ ਈਅਰ ਦੇ ਵਿੱਚ ਨੰਬਰ ਆਏ ਨਹੀਂ ਆਏ, ਰੋਲ ਨੰਬਰ ਗਲਤ ਭਰਿਆ ਗਿਆ। ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੇ ਸਾਥੀਆਂ ਵੱਲੋਂ ਕਾਲ ਆ ਰਹੀ ਹੈ। ਇੱਕ ਸਾਥੀ ਨੇ ਦੋ ਤਿੰਨ ਵਾਰ ਫੋਨ ਕਰਤਾ ਕਿ ਸਰ, ਮੈਂ ਨਾ ਡਾਈਟ ਤੋਂ ਆਪਦੀ ਈਟੀਟੀ ਕੀਤੀ ਹੈ ਤੇ ਡਾਈਟ ਮੈਂ ਉਹਦੇ ਵਿੱਚ ਨਾ ਜਿਹੜਾ ਬੋਰਡ ਸੀ ਉਹਦੇ ਵਿੱਚ ਮੈਂ ਆਹ ਕੁਝ ਹੋਰ ਹੀ ਭਰਤਾ, ਐਸ ਸੀ ਆਰ ਟੀ ਭਰਨਾ ਸੀ। ਮੈਂ ਕਿਹਾ ਫਿਰ ਕੀ ਹੋ ਗਿਆ ਜੇ ਇਹ ਚੀਜ਼ਾਂ ਗਲਤ ਹੋ ਵੀ ਜਾਂਦੀਆਂ ਨੇ, ਕੀ ਇਹਨਾਂ ਚੀਜ਼ਾਂ ਨੂੰ ਗਲਤ ਭਰਨ ਨਾਲ ਤੁਹਾਡਾ ਰੋਲ ਨੰਬਰ ਰੁਕ ਸਕਦਾ? ਬਿਲਕੁਲ ਨਹੀਂ, ਕਿਉਂਕਿ ਤੁਸੀਂ ਫੀਸ ਪੇ ਕੀਤੀ ਹੈ, ਜਿਹੜੀ ਇਨਫੋਰਮੇਸ਼ਨ ਗਲਤ ਫਿਲ ਕੀਤੀ ਹੈ ਉਹ ਤਾਂ ਚਲੋ ਗਲਤ ਪ੍ਰਿੰਟ ਹੋ ਕੇ ਆਊਗੀ ਤੁਹਾਡੀ ਸਰਟੀਫਿਕੇਟ ਤੇ ਵੀ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਬਟ ਇਹਨਾਂ ਗਲਤ ਚੀਜ਼ਾਂ ਨੂੰ ਜੇਕਰ ਤੁਸੀਂ ਲਿਖ ਦਿੰਦੇ ਹੋ ਤਾਂ ਐਡੀ ਕੋਈ ਬਹੁਤੀ ਗੱਲ ਹੈ ਨਹੀਂ। ਕੁਝ ਚੀਜ਼ਾਂ ਇਨ ਫਿਊਚਰ ਬਾਅਦ ਵਿੱਚ ਵੀ ਸਹੀ ਹੋ ਸਕਦੀਆਂ ਨੇ, ਬਟ ਜੇ ਤੁਸੀਂ ਕੈਟੇਗਰੀ ਗਲਤ ਲਿਖੀ ਬੈਠੇ ਹੋ ਉਹ ਕਿਵੇਂ ਸਹੀ ਹੋਊਗੀ? ਨੇਮ ਵਗੈਰਾ 'ਚ ਕਰੈਕਸ਼ਨ ਹੋ ਸਕਦੀ ਹੈ, ਡੇਟ ਆਫ ਬਰਥ 'ਚ ਕਰੈਕਸ਼ਨ ਹੋ ਸਕਦੀ ਹੈ। ਮੈਂ ਸਰਟੀਫਿਕੇਟ ਪ੍ਰਿੰਟ ਹੋਣ ਤੋਂ ਬਾਅਦ ਦੀ ਗੱਲ ਕਰ ਰਿਹਾ। ਹਾਲਾਂਕਿ ਕਰੈਕਸ਼ਨ ਜਦੋਂ ਆਊਗੀ, ਕਰੈਕਸ਼ਨ ਡੇਟ ਮੈਨੂੰ ਨਹੀਂ ਪਤਾ ਕਰੈਕਸ਼ਨ ਡੇਟ ਵਿੱਚ ਤੁਸੀਂ ਕੀ ਕੁਝ ਅਪਡੇਟ ਕਰ ਸਕਦੇ ਹੋ, ਬਟ ਕਰੈਕਸ਼ਨ ਡੇਟ ਆਉਣੀ ਹੈ। ਤੇ ਦੋਸਤੋ, ਦਿਨ ਕਿੰਨੇ ਰਹਿ ਗਏ ਤੁਹਾਡੇ ਫਾਰਮ ਫਿਲ ਕਰਨ ਦੇ? ਛੇ ਦਿਨ ਰਹਿ ਗਏ ਆ। ਤੇ ਲਾਸਟ ਟਾਈਮ ਤੁਸੀਂ ਬਹੁਤ ਜ਼ਿਆਦਾ ਰਸ਼ ਜਾਂ ਫਿਰ ਬਹੁਤ ਜ਼ਿਆਦਾ ਟ੍ਰੈਫਿਕ ਕਰ ਦੋਗੇ, ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਓ।
ਤੇ ਆਪਦਾ ਫਾਰਮ ਟਾਈਮ ਸਿਰ ਫਿਲ ਕਰ ਲਓ। ਲਾਸਟ ਵਾਲੇ ਦਿਨ ਦੇ ਵਿੱਚ ਤੁਸੀਂ ਮੈਨੂੰ ਮੈਸੇਜ ਕਰੋਗੇ ਕਿ ਸਰ, ਮੇਰਾ ਫਾਰਮ ਫਿਲ ਕਰ ਦਿਓ, ਤੇ ਮੇਰੇ ਲਈ ਪੋਸੀਬਲ ਨਹੀਂ ਹੋਊਗਾ। ਹਾਲਾਂਕਿ ਮੈਂ ਹੁਣ ਵੀ ਕਾਫੀ ਸਾਰੇ ਸਾਥੀਆਂ ਨੂੰ ਜਵਾਬ ਦਿੱਤਾ ਕਿ ਵੀ ਮੇਰਾ ਟਾਈਮ ਨਹੀਂ ਲੱਗਦਾ, ਮੈਂ ਫਾਰਮ ਨਹੀਂ ਫਿਲ ਕਰ ਸਕਦਾ। ਹਾਲਾਂਕਿ ਮੈਂ ਇੱਕ ਬਹੁਤ ਹੀ ਵਧੀਆ ਵੀਡੀਓ ਬਣਾਈ ਆ ਤੇਰਾਂ ਚੌਦਾਂ ਮਿੰਟਾਂ ਦੀ, ਜਿਹਦੇ ਵਿੱਚ ਸਟੈਪ ਬਾਏ ਸਟੈਪ ਮੈਂ ਦੱਸਿਆ ਕਿ ਤੁਸੀਂ ਜਿਹੜਾ ਫਾਰਮ ਹੈਗਾ ਆ ਕਿਵੇਂ ਫਿਲ ਕਰ ਸਕਦੇ ਹੋ। ਜਿਸ ਦਿਨ ਆਨਲਾਈਨ ਪੋਰਟਲ ਓਪਨ ਹੋਇਆ ਸੀ ਨਾ, ਛੇ ਪਤਾ ਨਹੀਂ ਸੱਤ ਤਰੀਕ ਨੂੰ, ਸੇਮ ਡੇ ਹੀ ਮੇਰੇ ਦੁਆਰਾ ਵੀਡੀਓ ਬਣਾ ਦਿੱਤੀ ਗਈ ਸੀਗੀ ਕਿ ਕਿਹੜੀ ਕਿਹੜੀ ਚੀਜ਼ ਰਿਕੁਆਇਰਡ ਹੈਗੀ ਹੈ, ਕੀ ਕੁਝ ਤੁਸੀਂ ਭਰਨਾ ਆ, ਕਿਵੇਂ ਕਿਵੇਂ ਭਰਨਾ ਆ। ਇੱਕ ਫੋਟੋ ਤੇ ਸਿਗਨੇਚਰ ਅਪਲੋਡ ਕਰਨ ਦਾ ਪੰਗਾ ਆ, ਉਹਦੀ ਵੀ ਆ ਵੀ ਤੁਸੀਂ YouTube videos ਦੇਖ ਸਕਦੇ ਹੋ ਕਿ ਫੋਟੋ ਦਾ ਡਾਇਮੈਂਸ਼ਨ ਜਾਂ ਫਿਰ ਫੋਟੋ ਦਾ ਪਿਕਸਲ ਕਿਵੇਂ ਚੇਂਜ ਕਰ ਸਕਦੇ ਹੋ। ਜੇਕਰ ਤੁਸੀਂ ਇੰਨੀਆਂ ਚੀਜ਼ਾਂ ਵੀ ਨਹੀਂ ਕਰ ਸਕਦੇ ਨਾ, ਤੇ ਦੇਖੋ, ਮੈਂ ਬੜੀ ਹੀ ਕੌੜੀ ਗੱਲ ਕਰਨ ਲੱਗਿਆ ਆ ਵੀ ਤੁਸੀਂ ਟੀਚਰ ਬਣਨਾ ਆ ਫਿਊਚਰ ਵਿੱਚ, ਕੀ ਤੁਸੀਂ ਇੱਕ ਆਪਦਾ ਇੱਕ ਨਾਰਮਲ ਫਾਰਮ ਨਹੀਂ ਫਿਲ ਕਰ ਸਕਦੇ? ਜਿੰਨੇ ਸਾਥੀ ਵੀਡੀਓ ਦੇਖ ਰਹੇ ਆ, ਤੁਹਾਡਾ ਸਨੈਪਚੈਟ ਅਕਾਊਂਟ ਹੋਊਗਾ, ਇੰਸਟਾਗ੍ਰਾਮ ਅਕਾਊਂਟ ਹੋਊਗਾ, WhatsApp ਚਲਾਉਂਦੇ ਹੋ, Gmail account ਹੋਊਗਾ, ਇਹ ਵੀ ਅਕਾਊਂਟ ਬਣਾਏ ਆ ਨਾ ਤੁਸੀਂ। ਮਤਲਬ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਕਿ ਕੋਈ ਟੀਚਰ ਸਾਥੀ ਗੁੱਸਾ ਨਾ ਕਰ ਜਾਵੇ, ਬਟ ਇਹ ਗੱਲ ਮੈਂ ਸੱਚ ਹੀ ਕਹਿ ਰਿਹਾ ਕਿ ਤੁਸੀਂ ਹੋਰ ਚੀਜ਼ਾਂ ਤੇ ਸੋਸ਼ਲ ਮੀਡੀਆ ਅਕਾਊਂਟਸ ਬਣਾ ਸਕਦੇ ਹੋ, ਉੱਥੇ ਤੁਹਾਡੇ ਨੇਮ ਦੀ ਕੋਈ ਮਿਸਟੇਕ ਨਹੀਂ ਹੁੰਦੀ। ਬਟ ਜਦੋਂ ਤੁਸੀਂ ਆਪਦਾ PSTET ਦਾ ਫਾਰਮ, ਜਿਹੜਾ ਕਿ ਤੁਹਾਡਾ ਫਿਊਚਰ ਡਿਸਾਈਡ ਕਰੂਗਾ, ਉਹਨਾਂ ਚੀਜ਼ਾਂ ਨੂੰ ਭਰਨ ਲੱਗਿਆ ਵੀ ਤੁਸੀਂ ਕਹਿ ਰਹੇ ਹੋ ਕਿ ਸਾਡੇ ਸਰ, ਸਾਡੇ ਤੋਂ ਗਲਤੀ ਨਾ ਹੋ ਜਾਵੇ, ਇਸ ਕਰਕੇ ਅਸੀਂ ਫਾਰਮ ਨਹੀਂ ਫਿਲ ਕਰ ਰਹੇ। ਕੈਫੇ ਵਾਲਾ ਨਹੀਂ ਗਲਤੀ ਕਰ ਸਕਦਾ? ਹੁਣ ਜੇ ਮੈਂ ਕਿਸੇ ਸਾਥੀ ਦਾ ਫਾਰਮ ਫਿਲ ਕਰਾਂ, ਹਾਲਾਂਕਿ ਚਲੋ ਮੈਂ ਬਹੁਤ ਹੀ ਰਿਸਪੌਂਸਿਬਲ ਪਰਸਨ ਆ, ਫਾਰਮ ਭਰਨ ਲੱਗਿਆ ਵੀ ਬਹੁਤ ਜ਼ਿਆਦਾ ਸਿਰਦਰਦੀ ਮੇਰੀ ਵੀ ਹੁੰਦੀ ਹੈ ਕਿਤੇ ਮੇਰੇ ਤੋਂ ਨਾ ਗਲਤ ਭਰਿਆ ਜਾਵੇ। ਬਟ ਜਿਨ੍ਹਾਂ ਦਾ ਕੰਮ ਹੀ ਇਹ ਹੈ, ਜਿਨ੍ਹਾਂ ਨੇ ਅਰਨਿੰਗ ਇਸ ਤੋਂ ਕਰਨੀ ਆ, ਤੇ ਉਹਨਾਂ ਦਾ ਇੰਨਾ ਧਿਆਨ ਨਹੀਂ ਹੁੰਦਾ, ਕਈ ਵਾਰ ਉਹ ਭਰ ਦਿੰਦੇ ਆ ਇਸ ਤਰ੍ਹਾਂ ਹੀ। ਤੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖੋ, ਸੈਲਫ ਅਵੇਅਰ ਹੋਵੋ ਥੋੜ੍ਹੇ ਜਿਹੇ ਆਪਦੇ ਆਪਦੇ ਬਾਰੇ। ਜੇ ਤੁਸੀਂ ਸੋਚਦੇ ਹੋ, ਆਪਦਾ ਫਾਰਮ ਖੁਦ ਫਿਲ ਕਰੋ, ਗਲਤੀ ਦੀ ਗੁੰਜਾਇਸ਼ ਨਾ ਰਹੂਗੀ। ਕੁਝ ਸਾਥੀਆਂ ਵੱਲੋਂ ਇੱਕ ਕੁਐਸਚਨ ਪੁੱਛਿਆ ਜਾ ਰਿਹਾ ਕਿ ਸਰ, ਐਗਜ਼ਾਮ ਸੈਂਟਰ ਬਾਰੇ ਤਾਂ ਪੁੱਛਿਆ ਨਹੀਂ। ਉਹ ਤੁਹਾਡੇ ਆਧਾਰ ਕਾਰਡ ਦੇ ਐਡਰੈਸ ਦੇ ਅਕੋਰਡਿੰਗ ਹੀ ਤੁਹਾਨੂੰ ਐਗਜ਼ਾਮ ਸੈਂਟਰ ਅਲਾਟ ਹੋਊਗਾ। ਜਿਵੇਂ ਮੰਨ ਲਓ ਮੇਰਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤੇ ਹੋ ਸਕਦਾ ਮੇਰਾ ਬਠਿੰਡਾ ਜ਼ਿਲ੍ਹਾ ਬਣ ਜਾਵੇ ਜਾਂ ਫਿਰ ਕੋਈ ਹੋਰ ਨਾਲ ਦਾ ਜ਼ਿਲ੍ਹਾ ਬਣ ਜਾਵੇ, ਬਟ ਕੋਈ ਜ਼ਰੂਰੀ ਨਹੀਂ ਕਿ ਮੁਕਤਸਰ ਜ਼ਿਲ੍ਹਾ ਹੀ ਬਣੂਗਾ। ਸੋ ਉਹ ਤਾਂ ਗੱਲ ਛੱਡ ਦਿਓ ਵੀ ਉਹ ਜਿਹੜਾ ਜ਼ਿਲ੍ਹਾ ਬਣੂਗਾ, ਤੁਹਾਡਾ ਐਗਜ਼ਾਮ ਸੈਂਟਰ ਬਣੂਗਾ, ਉਹ ਤੁਹਾਡੇ ਜ਼ਿਲ੍ਹੇ ਦੇ ਆਧਾਰ ਤੇ ਬਣਨਾ ਆ। ਦੂਜੀ ਗੱਲ ਇਹ ਆਉਂਦੀ ਹੈ ਕਿ ਸਰ, ਲੈਂਗੁਏਜ ਨਹੀਂ ਪੁੱਛੀ ਗਈ, ਕਿ ਸਰ ਪੰਜਾਬੀ ਆਊਗੀ, ਇੰਗਲਿਸ਼ ਆਊਗੀ, ਜਿਵੇਂ ਸੀਟੈਟ ਦੇ ਵਿੱਚ ਪੁੱਛਦੇ ਆ। ਕੀ ਪਹਿਲਾਂ ਪੁੱਛਦੇ ਸੀ ਕਿ ਕਿਹੜੀ ਲੈਂਗੁਏਜ ਆ? ਪਹਿਲਾਂ ਵੀ ਨਹੀਂ ਪੁੱਛਦੇ ਸੀ, ਤੇ ਬਾਏ ਡਿਫਾਲਟ ਸਾਰਿਆਂ ਦਾ ਸੇਮ ਹੀ ਪੇਪਰ ਹੋਊਗਾ। ਪੰਜਾਬੀ ਸਾਰਿਆਂ ਦੀ ਸੇਮ ਹੋਣੀ ਹੈ, ਇੰਗਲਿਸ਼ ਸਾਰਿਆਂ ਦੀ ਸੇਮ ਹੋਊਗੀ, ਤੇ ਇਹਦੇ ਵਿੱਚ ਤਾਂ ਕੋਈ ਬਹੁਤੀ ਸੋਚਣ ਵਾਲੀ ਗੱਲ ਨਹੀਂ ਹੈਗੀ। ਤੇ ਦੋਸਤੋ, ਕੁਝ ਚੀਜ਼ਾਂ ਦਾ ਧਿਆਨ ਰੱਖੋ, ਕੋਸ਼ਿਸ਼ ਕਰੋ। ਮੈਂ ਇੱਕ ਵੀਡੀਓ ਬਣਾਈ ਹੋਈ ਆ step by step form fill ਕਿਵੇਂ ਕਰਨਾ ਆ। ਤੁਸੀਂ ਉਸ ਵੀਡੀਓ ਨੂੰ ਦੋ ਵਾਰ ਦੇਖ ਲਓ। ਦੋ ਵਾਰ ਦੇਖਣ ਤੋਂ ਬਾਅਦ ਆਪਦਾ ਫਾਰਮ ਖੁਦ ਫਿਲ ਕਰੋ। ਜੇਕਰ ਤੁਸੀਂ ਆਪ ਭਰੋਗੇ, ਘੰਟਾ ਲਗਾ ਲਓ ਭਾਵੇਂ, ਕਿਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਸਿੰਪਲ ਫਾਰਮ ਜੇਕਰ ਤੁਸੀਂ ਨਹੀਂ ਫਿਲ ਕਰ ਸਕਦੇ ਨਾ, ਤਾਂ ਤੁਸੀਂ ਜੌਬ ਲੈਣ ਦੀ ਉਮੀਦ ਕਿਵੇਂ ਕਰਦੇ ਹੋ? ਸਮਝ ਰਹੇ ਹੋ ਨਾ ਮੇਰੀਆਂ ਗੱਲਾਂ ਨੂੰ? ਇਸ ਕਰਕੇ ਦੋਸਤੋ, ਆਪਦਾ ਜਿਹੜਾ ਫਾਰਮ ਹੈਗਾ ਜੀ, ਫਿਲ ਜ਼ਰੂਰ ਕਰ ਲਿਓ ਤੇ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਜੇਕਰ ਕਿਤੇ ਜ਼ਿਆਦਾ ਕਿਸੇ ਨੂੰ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ WhatsApp ਕਾਲ ਲਗਾ ਲਿਓ, ਨੰਬਰ ਮਿਲ ਹੀ ਜਾਣਾ ਹੈ ਤੁਹਾਨੂੰ। ਜੇ ਤੁਸੀਂ ਤੁਸੀਂ ਜੇਕਰ ਚੈਨਲ ਤੇ ਥੋੜ੍ਹਾ ਜਿਹਾ ਸਕਰੋਲ ਕਰਦੇ ਹੋ, ਕਿਤੇ ਨਾ ਕਿਤੇ ਨੰਬਰ ਲਿਖਿਆ ਹੋਊਗਾ ਤਿਹੱਤਰ ਅੱਸੀ ਗਿਆਰਾਂ ਉਣਹੱਤਰ ਇਕਾਹਠ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ। Thank you so much for watching. God bless you all.